ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਜੰਟ ਸਿੰਘ, ਪਿੰਡ ਚੀਮਾ, ਜਿਲਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ?
8289055727।
8289055727।
ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀਏ ਨਾ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਸੂਈ ਆ, ਸੂਈ 10-20 ਮਿੰਟ ਹੀ ਹੋਏ ਲੱਗਦੇ ਨਾ?
ਹਾਂਜੀ।
ਕੱਟਾ ਦੇਤਾ?
ਕੱਟਾ ਜੀ।
ਠੀਕ ਆ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਇਹਨੇ 14 ਲੀਟਰ ਦਿੱਤਾ ਜੀ ਬਲੂਨ ਨੇ।
14 ਲੀਟਰ ਦੁੱਧ ਪਲੂਣ ਨੇ ਦਿੱਤਾ ਹਨਾ। ਵੈਸੇ ਆਪਣਾ ਡੇਅਰੀ ਦਾ ਕੰਮ ਆ ਹਨਾ?
ਹਾਂਜੀ।
ਤੇ ਮੱਝਾਂ ਦੁੱਧ ਤੇ ਲਾਈਆਂ ਵੀ ਆ, ਇਹ ਆਪਾਂ ਕਰਨੀ ਆ ਸੇਲ। ਤੇ ਚੋਣ ਚਵਾ ਦੀ, ਧਾਰਾ ਧੂਰਾ ਦੀ?
ਪੂਰੀ ਖਰੀ ਆ ਬਾਈ, ਚੰਗੀ ਹੈ ਪੂਰੀ।
ਠੀਕ ਹੈ। ਤੇ ਅੰਦਾਜ਼ਾ ਇਹ ਦੁੱਧ ਐਤਕੀ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਇਹ 15-16 ਲੀਟਰ ਆਮ ਨਹੀਂ ਦੇ।
ਕਹਿਣ ਦਾ ਭਾਵ ਲੈਣ ਵਾਲਾ 15 ਕਿਲੋ ਮੰਨ ਕੇ ਲੈ ਲੇ।
ਹਾਂਜੀ ਹਾਂਜੀ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ 160 ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਵੀਰੋ, ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ ਜਮਾ। ਤੋਰ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤਾਜੀ ਸੂਈ ਆ, ਮਿੰਟ 20 ਹੋਇਆ ਸਿਰਫ ਸੂਈ ਨੂੰ। ਜਾਲਾ ਵਗੈਰਾ ਦੇਖੋ, ਵਾਲੇ ਲੌਂਕੀ ਜਾਂਦਾ ਹੈਗਾ। ਤੇ ਕੱਦ ਕਾਠ ਵਜਨ ਮੌਜੂਦ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਤੇ ਬਾਕੀ ਸਿੰਗ ਦੇਖੋ, ਕੁੰਡਾ ਸਿੰਗ ਹਨਾ। ਤੇ ਅੱਖ ਮਣਕਣੀ ਆ ਗਈ ਥੋੜੀ ਇਹਦੀ, ਤੇ ਕੁੰਡੇ ਸਿੰਗ ਦੀ ਰਾਜੀ ਸਾਫ ਸੁਥਰੀ ਸਮੀ ਬਲੀ ਵੀ। ਸੋ ਦੇਖੋ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ। ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਆ। ਸੋ ਚੋਣ ਦੇਖੋ ਇਹਦਾ, ਕਿਆ ਬਾਤਾਂ, ਮੋਟਾ ਮੋਟਾ ਚੋਣਾ ਤੇ ਸ਼ਾਂਤ ਸੁਭਾਅ ਦੀ ਆ ਜਮਾ। ਤੇ ਵੀਰੇ ਮਗਰ ਅਸਲ ਦੀ ਧਾਰਾ ਮਾਰਦੀ ਤੇ ਚਵਾਈ ਦੀ ਪੋਲੀ ਆ ਜਮਾਈ।
ਜਮਾ ਰੂੰ ਵਰਗੀ ਆ ਬਾਈ।
ਜਾਂ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਹਨਾ। ਤੇ ਮੂਹਰੇ ਦੋ ਧਾਰਾਂ ਹੋਰ ਮਾਰੀ। ਸੋ ਬੱਚਾ ਵਗੈਰਾ ਹਲੇ ਚੰਘਾਉਣਾ ਹੈਗਾ। ਤੇ ਸੂਈ ਨੂੰ ਮਿੰਟ ਸਾਰੇ 20 25 ਹੋਏ ਆ। ਤੇ 1,60,000 ਮੁੱਲ ਆ, ਮਾਨਤਾਨ ਹੋ ਜੂ ਹਨਾ?
ਹਾਂਜੀ।
ਨੰਬਰ ਬੋਲ ਜੀ ਦੁਬਾਰਾ ਆਪਣਾ।
8289055727।
ਸੋ ਪਿੰਡ ਚੀਮਾ, ਜਿਲਾ ਬਰਨਾਲਾ। ਇਹ ਕਿਹੜੀ ਰਾਹ ਹੈ, ਕਹਿਰੇ ਵਾਲਾ?
ਕੈਰਾਂ ਵਾਲੀ।
ਕਹਿਰ ਵਾਲੇ ਰਾਹ ਦੇ ਉੱਪਰ ਬਾਈ ਦੀ ਰਿਹਾਇਸ਼ ਆ ਖੇਤ ਦੇ ਵਿੱਚ। ਬੱਚਾ ਮੇਲ ਕਾਫ ਆ, ਥਣ ਥੁਣ ਦੇਖੋ ਸੋਹਣਾ ਨਿਖੜਵਾਂ, ਨਾੜਾਂ ਚੰਗੀਆਂ। 15 ਕਿਲੋ ਦੁੱਧ ਪਾਉਣ ਵਾਲੀ ਝੋਟੀ ਸੇਲ, 1,60,000 ਕੀਮਤ। ਵੀਡੀਓ ਦੇਖ।